ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਆਪ ਸਭ ਜੀ ਦਾ ਸਾਡੇ ਪੇਂਡੂ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਜੈਸੀ ਬਰਾੜ ਜੀ ਦੇ ਦੁਆਰਾ ਲਿਖੀ ਹੋਈ ਇੱਕ ਹੋਰ ਨਵੀਂ ਕਹਾਣੀ ਲੈ ਕੇ। ਕਹਾਣੀ ਦਾ ਨਾਮ ਹੈ ਗੱਡੀਆਂ ਵਾਲੇ। ਕਹਾਣੀ ਨੂੰ ਆਖਿਰ ਤੱਕ ਜ਼ਰੂਰ ਸੁਣਨਾ। ਸ਼ੁਰੂ ਕਰਦੇ ਹਾਂ ਜੀ। ਹਰ ਸਾਲ ਗੱਡੀਆਂ ਵਾਲੇ ਆਉਂਦੇ ਤੇ ਮੰਡੀ 'ਚ ਠਹਿਰਦੇ। ਰੂਪੇ ਦੇ ਘਰੇ ਅਕਸਰ ਮਿਲਣ ਲਈ ਗੱਡੀਆਂ ਵਾਲੀ ਨਸੀਬੋ ਆਉਂਦੀ ਤੇ ਰੂਪੇ ਦੀ ਮਾਂ ਨਾਲ ਉਹਦਾ ਲੋਹੜੇ ਦਾ ਪਿਆਰ ਸੀ। ਪਿਆਰ ਵਜੋਂ ਕਦੇ ਖੁਰਚਣੇ, ਚਿਮਟੇ ਤੇ ਕਦੇ ਕੱਦੂਕਸ਼ ਦੇ ਜਾਂਦੀ। ਰੂਪੇ ਦੀ ਮਾਂ ਵੀ ਝੋਲਾ ਭਰ ਕੇ ਤੋਰਦੀ ਉਸ ਨੂੰ। ਇੱਕ ਵਾਰ ਉਹ ਪਹਿਲੀ ਵਾਰ ਜਦੋਂ ਦੋ ਸਾਲ ਬਾਅਦ ਆਏ ਤਾਂ ਨਸੀਬੋ ਨਾਲ ਬਹੁਤ ਸੋਹਣੀ ਮੁਟਿਆਰ ਆਈ। ਨਸੀਬੋ ਨੇ ਰੂਪੇ ਦੀ ਮਾਂ ਨੂੰ ਦੱਸਿਆ ਕਿ ਇਹ ਮੇਰੀ ਭਤੀਜੀ ਰੂਹੀ ਏ ਤੇ ਮੈਂ ਇਸ ਦਾ ਸਾਕ ਆਪਦੇ ਮੁੰਡੇ ਨੂੰ ਲੈ ਆਈ। ਹੁਣ ਸੁੱਖ ਨਾਲ ਇੱਕ ਸਾਲ ਦੀ ਪੋਤੀ ਵੀ ਏ। ਮੇਰਾ ਭਰਾ ਨਸ਼ਾ ਕਰ ਇਹਨੂੰ ਬਹੁਤ ਕੁੱਟਦਾ ਤੇ ਮੈਨੂੰ ਤਰਸ ਆਇਆ ਤੇ ਮੈਂ ਪੁੱਤ ਨੂੰ ਵਿਆਹ ਕੇ ਲਿਆ ਲੈ ਆਈ। ਕੁੰਗੜ ਕੇ ਜਿਹੇ ਬੈਠੀ ਰੂਹੀ ਨੇ ਅੱਖਾਂ ਹੋਰ ਨੀਵੀਆਂ ਕਰ ਲਈਆਂ, ਸ਼ਾਇਦ ਅੱਖਾਂ ਭਰ ਲਈਆਂ ਹੋਣਗੀਆਂ। ਨਸੀਬੋ ਨੇ ਅੱਗੇ ਗੱਲ ਕਰਨੀ ਸ਼ੁਰੂ ਕੀਤੀ, ਪੁੱਤ ਦਾ ਵੀ ਔਖਾ ਮੇਰੇ ਦਾ। ਪਹਿਲਾਂ ਜਰਦਾ ਲਾਉਂਦਾ ਸੀ ਤੇ ਹੁਣ ਦਿਹਾੜੀ ਦੀਆਂ ਦਸ-ਦਸ ਸਿਗਰਟਾਂ ਫੂਕਦਾ। ਕੋਈ ਨਸ਼ਾ ਨਹੀਂ ਛੱਡਦਾ ਤੇ ਦਾਰੂ ਪੀ ਕੇ ਬਹੂ ਨੂੰ ਕੁੱਟਦਾ। ਇਹ ਤਾਂ ਵਿਚਾਰੀ ਰੁੱਸ ਕੇ ਪੇਕੀਂ ਜਾਣ ਜੋਗੀ ਵੀ ਨਹੀਂ। ਉੱਥੇ ਇਹਦੇ ਪਿਓ ਦਾ ਆਹੀ ਹਾਲ ਆ। ਨਰਕ 'ਚੋਂ ਕੱਢ ਨਰਕ 'ਚ ਧੱਕਤੀ ਮੈਂ ਤਾਂ। ਐਨਾ ਕਹਿੰਦੀ ਨੇ ਨਸੀਬੋ ਨੇ ਅੱਖਾਂ ਭਰ ਲਈਆਂ ਤੇ ਫਿਰ ਰੂਪੇ ਦੀ ਮਾਂ ਨੂੰ ਕਿਹਾ, ਚੰਗਾ ਸਰਦਾਰਨੀਏ, ਕੁਵੇਲਾ ਹੋ ਗਿਆ। ਕੱਲ੍ਹ ਆਊਂਗੀ ਤੇ ਆਪਦੇ ਪੁਰਾਣੇ ਲੀੜੇ ਕੱਢ ਦੀਂ, ਲੈ ਜੂੰਗੀ ਨਾਲ। ਇੰਨਾ ਕਹਿ ਕੇ ਉਹ ਕਾਹਲੀ-ਕਾਹਲੀ ਰੂਪੇ ਦੇ ਘਰੋਂ ਚਲੀ ਗਈ ਤੇ ਪਿੱਛੇ ਹੀ ਰੂਹੀ। ਰੂਪੇ ਨੇ ਮਾਂ ਦੇ ਕੋਲ ਬੈਠ ਚਾਹ ਪੀਂਦੇ ਨੇ ਨਸੀਬੋ ਦੀਆਂ ਗੱਲਾਂ ਸੁਣ ਲਈਆਂ ਸੀ ਤੇ ਮਨ ਹੀ ਮਨ ਉਹ ਤਰਸ ਵੀ ਖਾ ਗਿਆ ਸੀ ਕਿ ਕੀ ਜੂਨ ਆ ਗੱਡੀਆਂ ਵਾਲਿਆਂ ਦੀ। ਇੱਕ ਦਿਨ ਜਦ ਰੂਪਾ ਮੰਡੀ ਵਾਲੇ ਪਾਸੇ ਖੇਤ ਨੂੰ ਜਾ ਰਿਹਾ ਸੀ ਤੇ ਮੰਡੀ 'ਚ ਰੌਲਾ ਸੁਣ ਉਹ ਸੜਕ ਦੇ ਇੱਕ ਪਾਸੇ ਟਰੈਕਟਰ ਠੱਲ੍ਹ ਕੇ ਮੰਡੀ ਵੱਲ ਚੱਲ ਪਿਆ। ਸੁਕੜਿਆ ਜਿਹਾ ਇੱਕ ਨੌਜਵਾਨ ਸੋਹਣੀ ਜਿਹੀ ਕੁੜੀ ਨੂੰ ਕੁੱਟ ਰਿਹਾ ਸੀ। ਤਮਾਸ਼ਾ ਸਭ ਦੇਖ ਰਹੇ ਸੀ, ਪਰ ਛੁਡਾ ਕੋਈ ਨਹੀਂ ਰਿਹਾ ਸੀ।
ਪਰ ਆਪਦੇ ਸਾਰੇ ਐਵੇਂ ਦੂਰੋਂ ਖੜ੍ਹ ਕੇ ਕਹਿ ਰਹੇ ਸੀ ਕਿ ਨਾ ਮਾਰ ਵੇ ਕੁੜੀ ਨੂੰ, ਮਰ ਜੂਗੀ। ਕੁੜੀ ਦੇ ਨੱਕ ਤੇ ਬੁੱਲ੍ਹਾਂ 'ਚੋਂ ਖੂਨ ਨਿਕਲ ਰਿਹਾ ਸੀ। ਗੱਡੀਆਂ ਵਾਲੀ ਨਸੀਬੋ ਨੇ ਆਪਦੇ ਪੁੱਤ ਦੇ ਹੱਥੋਂ ਡਾਂਗ ਫੜਨੀ ਚਾਹੀ ਤੇ ਉਹਦੇ ਪੁੱਤ ਨੇ ਧੱਕਾ ਮਾਰ ਉਹਨੂੰ ਪਰ੍ਹੇ ਸੁੱਟ ਦਿੱਤਾ। ਰੂਪੇ ਦੇ ਸਮਝ 'ਚ ਪਈ ਕਿ ਨਸੀਬੋ ਦਾ ਮੁੰਡਾ ਨਸ਼ੇੜੀ ਆਪਦੀ ਘਰਵਾਲੀ ਨੂੰ ਕੁੱਟ ਰਿਹਾ ਏ। ਰੂਪੇ ਨੇ ਹੌਸਲਾ ਕਰਕੇ ਅੱਗੇ ਵਧ ਨਸੀਬੋ ਦੇ ਮੁੰਡੇ ਦੇ ਚਪੇੜੇ ਮਾਰ ਡਾਂਗ ਖੋਹ ਲਈ। ਨਸੀਬੋ ਦੇ ਮੁੰਡੇ ਨੇ ਗਾਲ੍ਹ ਕੱਢ ਕੇ ਕਿਹਾ ਕਿ ਹੇਜ ਮਾਰਦਾ ਤਾਂ ਲੈ ਜਾ ਭੈਣ ਚੋ ਨੂੰ ਆਪਦੇ ਨਾਲ, ਮੈਂ ਨਹੀਂ ਰੱਖਣੀ ਚਗਲ। ਨਸੀਬੋ ਦੀ ਨੂੰਹ ਰੂਹੀ ਨੇ ਰੋਂਦੀ-ਰੋਂਦੀ ਨੇ ਕਰਦ ਚੁੱਕ ਲਈ ਤੇ ਕਹਿੰਦੀ ਕਿ ਮੇਰਾ ਜੱਬ ਏ ਸਰਦਾਰਾ, ਮੈਨੂੰ ਮੈਂ ਹੀ ਮਰ ਜਾਂਨੀ ਆਂ। ਰੂਪੇ ਨੇ ਭੱਜ ਕੇ ਜਾ ਕੇ ਉਸ ਤੋਂ ਕਰਦ ਖੋਹੀ ਤੇ ਹੌਸਲਾ ਕਰ ਬਾਂਹ ਫੜ ਉਹਨੂੰ ਘਰ ਲੈ ਆਇਆ। ਨਸੀਬੋ ਸਾਲ ਕੁ ਦੀ ਪੋਤਰੀ ਨੂੰ ਵਰਾਉਂਦੀ ਹੋਈ ਟਰੈਕਟਰ 'ਤੇ ਜਾਂਦੀ ਰੂਹੀ ਨੂੰ ਅੱਖਾਂ ਭਰ ਕੇ ਦੂਰ ਤੀਕ ਦੇਖਦੀ ਰਹੀ। ਰੂਪਾ ਘਰ ਪੁੱਜਾ ਤਾਂ ਰੂਪੇ ਦੀ ਮਾਂ ਨੇ ਕੌੜਿਆ ਕਿ ਇੰਜ ਕਿਉਂ ਘਰ ਲਿਆਇਆ। ਹਫ਼ਤਾ ਬੀਤ ਗਿਆ, ਪਰ ਰੂਹੀ ਦੀ ਕੋਈ ਸਾਰ ਨਾ ਲੈਣ ਆਇਆ। ਮੰਡੀ 'ਚੋਂ ਗੱਡੀਆਂ ਵਾਲੇ ਗਾਇਬ ਹੋ ਗਏ, ਪਤਾ ਨਹੀਂ ਕਿੱਥੇ ਚਲੇ ਗਏ। ਰਹਿ ਗਈ ਰੂਹੀ ਕਿਤੇ ਜਾਣ ਜੋਗੀ ਨਹੀਂ ਸੀ। ਮਹੀਨਾ ਬੀਤਿਆ ਤੇ ਲੋਕ ਰੂਪੇ ਤੇ ਰੂਹੀ ਬਾਰੇ ਗਲਤ ਗੱਲਾਂ ਕਰਨ ਲੱਗੇ। ਰੂਪੇ ਨੇ ਲੋਕਾਂ ਦੇ ਮਿਹਣਿਆਂ ਤੋਂ ਅੱਕ ਕੇ ਰੂਹੀ ਨਾਲ ਲਾਵਾਂ ਲੈ ਲਈਆਂ। ਲੋਕਾਂ ਦੇ ਮੂੰਹ ਬੰਦ ਹੋ ਗਏ। ਰੂਪੇ ਨੂੰ ਰੂਹੀ ਦਾ ਭੋਲਾਪਣ ਚੰਗਾ ਲੱਗਣ ਲੱਗਾ। ਹੌਲੀ-ਹੌਲੀ ਉਹਨੂੰ ਰੂਹੀ ਨਾਲ ਪਿਆਰ ਹੋ ਗਿਆ ਤੇ ਰੂਪੇ ਦੀ ਮਾਂ ਵੀ ਰੂਹੀ ਦਾ ਬਾਹਲਾ ਮੋਹ ਕਰਦੀ। ਰੂਹੀ ਆਪਦੀ ਧੀ ਨੂੰ ਯਾਦ ਕਰਦੀ ਕਿ ਪਤਾ ਨਹੀਂ ਕੀ ਕਰੂਗੀ ਵਿਚਾਰੀ ਮੇਰੇ ਬਿਨਾਂ। ਅੰਦਰ ਹੀ ਅੰਦਰ ਉਹਨੂੰ ਆਪਦੀ ਧੀ ਦਾ ਦੁੱਖ ਖਾਂਦਾ ਰਹਿੰਦਾ। ਏਦਾਂ ਹੀ ਪੰਜ ਸਾਲ ਬੀਤ ਗਏ। ਰੂਹੀ ਤੇ ਰੂਪੇ ਦੇ ਘਰ ਮੁੰਡੇ ਨੇ ਜਨਮ ਲਿਆ। ਰੂਹੀ ਨੂੰ ਪੁਰਾਣੇ ਜ਼ਖ਼ਮ ਭੁੱਲਣ ਲੱਗੇ, ਪਰ ਅੱਜ ਪੰਜ ਸਾਲ ਬਾਅਦ ਰੂਹੀ ਰੋਟੀ ਖਾ ਰਹੀ ਸੀ ਕਿ ਦਰਵਾਜ਼ੇ 'ਚ ਆਵਾਜ਼ ਆਈ, "ਸਰਦਾਰਨੀਏ, ਘਰੇ ਹੀ ਆਂ?" ਰੂਪੇ ਦੀ ਮਾਂ ਬਾਹਰ ਆਈ ਤੇ ਨਸੀਬੋ ਦੇ ਗਲ ਲੱਗ ਗਈ ਤੇ ਗਿਲਾ ਜਿਹਾ ਕਰਕੇ ਕਹਿੰਦੀ ਕਿ ਕਿੱਥੇ ਮਰ ਗਈ ਸੀ ਤੂੰ, ਗਾਇਬ ਹੀ ਹੋ ਗਈ।
ਨਸੀਬੋ ਨੇ ਲੰਮਾ ਸਾਹ ਲੈ ਕੇ ਕਿਹਾ, "ਬੱਸ ਕਰਮਾਂ ਨੇ ਧੱਕਾ ਦੇ ਤਾ। ਪੁੱਤ ਨਸ਼ੇ ਕਰਕੇ ਮਰ ਗਿਆ ਤੇ ਸਿਰ ਦਾ ਸਾਈਂ ਦੌਰਾ ਪੈ ਕੇ ਮਰ ਗਿਆ। ਮੈਂ ਤੇ ਮੇਰੀ ਇਹ ਪੋਤੀ ਰਹਿ ਗਈਆਂ, ਛੱਤ ਭਾਲਦੀਆਂ ਫਿਰਦੀਆਂ, ਹੁਣ ਫਿਰ ਇਸ ਪਿੰਡ ਆ ਗਈਆਂ।" ਰੂਪੇ ਦੀ ਮਾਂ ਨੇ ਉਹਦਾ ਦੁੱਖ ਸੁਣ ਸਾਰਾ ਗੁੱਸਾ ਭੁਲਾ ਦਿੱਤਾ ਤੇ ਰੂਹੀ ਨੂੰ ਆਵਾਜ਼ ਮਾਰੀ ਕਿ ਰੋਟੀ ਸਬਜ਼ੀ ਹੈਗੀ ਆ ਤਾਂ ਲਿਆ ਦੇ ਬੰਨ੍ਹ ਕੇ ਇਹਨਾਂ ਨੂੰ। ਰੂਹੀ ਨੇ ਚੌਂਤਰੇ 'ਚ ਓਹਲੇ ਬੈਠੀ ਨੇ ਰੋਟੀ ਖਾਂਦੀ ਨੇ ਕਿਹਾ ਕਿ ਨਾ ਬੀਜੀ, ਰੋਟੀਆਂ ਤਾਂ ਮੁੱਕ ਗਈਆਂ, ਪੂਰੀਆਂ-ਪੂਰੀਆਂ ਹੀ ਲਾਹੀਆਂ ਸੀ। ਨਸੀਬੋ ਨੇ ਰੂਹੀ ਦੀ ਆਵਾਜ਼ ਸੁਣ ਮੁਸਕਰਾਉਂਦੀ ਨੇ ਕਿਹਾ, ਕੋਈ ਨਾ ਸਰਦਾਰਨੀਏ, ਹੋਰ ਕਿਤੇ ਖਾ ਲਾਂਗੇ ਰੋਟੀ ਤਾਂ। ਤੂੰ ਦੱਸ ਤੇਰਾ ਕੀ ਹਾਲ-ਚਾਲ ਏ? ਰੂਹੀ ਨੂੰ ਬੁਲਾ ਖਾਂ, ਮਿਲ ਲਵਾਂ। ਫਿਰ ਸ਼ਾਇਦ ਅਸੀਂ ਕੱਲ੍ਹ ਕਿਸੇ ਹੋਰ ਪਿੰਡ ਚਲੇ ਜਾਈਏ। ਰੂਪੇ ਦੀ ਮਾਂ ਨੇ ਰੂਹੀ ਨੂੰ ਆਵਾਜ਼ ਮਾਰੀ, ਉਰੇ ਆ, ਦੇਖ ਕੌਣ ਆਇਆ। ਰੂਹੀ ਨੇ ਰੋਟੀ ਵਿੱਚੇ ਛੱਡ ਜਦ ਉੱਠ ਕੇ ਨਸੀਬੋ ਨੂੰ ਦੇਖਿਆ ਤਾਂ ਪੱਬਾਂ ਭਾਰ ਭੱਜ ਕੇ ਨਸੀਬੋ ਦੇ ਪੈਰੀਂ ਡਿੱਗ ਕੇ ਕਹਿੰਦੀ ਕਿ ਮੈਨੂੰ ਮਾਫ਼ ਕਰੀਂ, ਤੇਰੀ ਗੁਨਾਹਗਾਰ ਆਂ ਮੈਂ। ਨਸੀਬੋ ਨੇ ਉਹਨੂੰ ਉਠਾ ਕੇ ਗਲੇ ਨਾਲ ਲਾ ਲਿਆ ਤੇ ਮੰਜੀ 'ਤੇ ਬਿਠਾ ਕੇ ਕਿਹਾ ਕਿ ਰੱਬ ਨੇ ਤੇਰੇ ਕਰਮ ਸਾਡੇ ਤੋਂ ਵੱਖ ਲਿਖੇ ਸੀ, ਤੇਰੀ ਕੋਈ ਗਲਤੀ ਨਹੀਂ ਇਸ 'ਚ। ਰੋਕਣ ਨੂੰ ਤਾਂ ਤੈਨੂੰ ਰੋਕ ਲੈਂਦੀ ਉਦੋਂ, ਪਰ ਅੰਦਰੋਂ ਅੰਦਰ ਖੁਸ਼ ਸੀ ਕਿ ਨਰਕ 'ਚੋਂ ਤੂੰ ਨਿਕਲ ਰਹੀ ਏਂ। ਕਿਸੇ ਹੋਰ ਰਿਸ਼ਤੇ ਤੋਂ ਪਹਿਲਾਂ ਮੈਂ ਤੇਰੀ ਮਾਂ ਵਰਗੀ ਭੂਆ ਆਂ। ਕੋਲ ਬੈਠੀ ਨਿੱਕੀ ਕੁੜੀ ਉਹਨਾਂ ਦੀਆਂ ਗੱਲਾਂ ਅਣਸੁਣੀਆਂ ਕਰ ਵਾਰ-ਵਾਰ ਨਸੀਬੋ ਦੇ ਹੁੱਜਾ ਮਾਰ ਰਹੀ ਸੀ ਕਿ ਭੁੱਖ ਲੱਗੀ ਆ। ਰੂਹੀ ਨੇ ਨਿੱਕੀ ਕੁੜੀ ਵੱਲ ਵੇਖਿਆ ਤੇ ਕਿਹਾ ਕਿ ਇਹ ਮੇਰੀ। ਇੰਨਾ ਕਹਿੰਦੀ ਦਾ ਉਹਦਾ ਗੱਚ ਭਰ ਗਿਆ ਤੇ ਕੁੜੀ ਨੂੰ ਘੁੱਟ ਕੇ ਹਿੱਕ ਨਾਲ ਲਾ ਲਿਆ। ਕੁੜੀ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਤੇ ਉਹਨੇ ਰੂਹੀ ਵੱਲ ਵੇਖ ਇੱਕੋ ਗੱਲ ਕਹੀ ਕਿ ਸਰਦਾਰਨੀਏ, ਢਿੱਡ ਭੁੱਖਾ ਏ। ਜੇ ਰੋਟੀ ਖਵਾ ਦੇਵੇਂ ਤਾਂ ਰੱਬ ਤੈਨੂੰ ਬਾਹਲਾ ਦੇਵੇ ਤੇ ਤੇਰੇ ਜਵਾਕਾਂ ਦੀਆਂ ਉਮਰਾਂ ਲੰਮੀਆਂ ਕਰੇ। ਰੂਹੀ ਨੇ ਆਪਦੀ ਧੀ ਦੇ ਮੱਥੇ 'ਤੇ ਬਣਿਆ ਚੰਦ ਦੇਖਦੀ ਨੇ ਕਿਹਾ ਕਿ ਮੇਰੀਆਂ ਆਂਦਰਾਂ ਭੁੱਖੀਆਂ ਨੇ, ਪਹਿਲਾਂ ਮੈਂ ਰੱਜ-ਰੱਜ ਦੇਖ ਲਵਾਂ ਤੈਨੂੰ।
ਰੂਹੀ ਰੋਂਦੀ-ਰੋਂਦੀ ਚੌਂਤਰੇ ਵੱਲ ਦੌੜੀ ਤੇ ਦੋ ਰੋਟੀਆਂ ਸਣੇ ਪਲੇਟ ਚੁੱਕ ਕੇ ਉਸ ਨਿੱਕੀ ਕੁੜੀ ਅੱਗੇ ਕਰ ਦਿੱਤੀ ਤੇ ਕਿਹਾ, ਖਾ ਲੈ। ਉਸ ਨਿੱਕੀ ਕੁੜੀ ਨੇ ਪਲੇਟ ਫੜਦਿਆਂ ਨਸੀਬੋ ਵੱਲ ਇਸ਼ਾਰਾ ਕੀਤਾ ਕਿ ਤੂੰ ਵੀ ਖਾ ਲੈ ਇੱਕ ਰੋਟੀ। ਨਸੀਬੋ ਨੇ ਉਸ ਦੇ ਸਿਰ ਤੇ ਹੱਥ ਫੇਰ ਕੇ ਕਿਹਾ ਕਿ ਪੁੱਤ, ਤੂੰ ਖਾ ਲੈ, ਮੈਨੂੰ ਭੁੱਖ ਨਹੀਂ। ਰੂਹੀ ਕਹਿੰਦੀ ਕਿ ਬੈਠੋ ਤੁਸੀਂ, ਮੈਂ ਹੋਰ ਰੋਟੀਆਂ ਬਣਾ ਲਿਆਉਣੀ ਆਂ। ਰੂਹੀ ਨੇ ਚਾਅ ਨਾਲ ਰੋਟੀਆਂ ਬਣਾਈਆਂ ਤੇ ਉਹਨਾਂ ਨੂੰ ਖਵਾ ਦਿੱਤੀਆਂ ਤੇ ਖੂਬ ਗੱਲਾਂ ਕੀਤੀਆਂ। ਨਿੱਕੀ ਕੁੜੀ ਨੇ ਰੂਹੀ ਵੱਲ ਵੇਖ ਕਿਹਾ, ਗਰੀਬੜਿਆਂ ਨੂੰ ਅੱਜ-ਕੱਲ੍ਹ ਕੌਣ ਪੁੱਛਦਾ ਸਰਦਾਰਨੀਏ, ਤੂੰ ਸਾਡੀ ਬਹੁਤ ਸੇਵਾ ਕੀਤੀ। ਮੈਨੂੰ ਤੂੰ ਮੇਰੀ ਮਾਂ ਵਰਗੀ ਲੱਗੀ ਏਂ, ਜਿਉਂਦੀ ਵੱਸਦੀ ਰਹਿ। ਨਿੱਕੀ ਕੁੜੀ ਨੇ ਕੰਨਾਂ 'ਚੋਂ ਪਿੱਤਲ ਦੀਆਂ ਵਾਲੀਆਂ ਲਾਹ ਕੇ ਕਿਹਾ ਕਿ ਸਾਡੇ ਵੱਲੋਂ ਆਹ ਨਿਸ਼ਾਨੀ ਰੱਖ ਲਾ। ਰੂਹੀ ਨੇ ਧੀ ਦੀਆਂ ਗੱਲਾਂ ਸੁਣ ਵੈਰਾਗ ਨਾਲ ਮਨ ਭਰ ਵਾਲੀਆਂ ਫੜ ਨਸੀਬੋ ਨੂੰ ਕਿਹਾ ਕਿ ਇੱਥੇ ਰਾਤ ਰਹਿ ਪਵੋ। ਨਸੀਬੋ ਨੇ ਚੁੰਨੀ ਦਾ ਵਲੇਵਾਂ ਗਲ ਨਾਲ ਮਾਰਦੀ ਮੰਜੇ ਤੋਂ ਉੱਠਦੀ ਨੇ ਕਿਹਾ ਕਿ ਨਾ, ਮੰਡੀ 'ਚ ਰਹਾਂਗੇ, ਤੰਬੂ ਲਗਾ ਕੇ ਆਈਆਂ ਸੀ। ਰੂਹੀ ਚਾਹ ਕੇ ਵੀ ਆਪਦੀ ਧੀ ਨੂੰ ਰੋਕ ਨਾ ਸਕੀ ਤੇ ਨਸੀਬੋ ਕਾਹਲ ਕਦਮਾਂ ਉਸ ਧੀ ਨੂੰ ਉਸ ਦੀ ਧੀ ਨੂੰ ਲੈ ਕੇ ਘਰੋਂ ਨਿਕਲ ਗਈ ਕਿ ਕਿਤੇ ਮੇਰੇ ਬੁਢਾਪੇ ਦਾ ਸਹਾਰਾ ਰੂਹੀ ਖੋਹ ਨਾ ਲਵੇ, ਕਿਉਂਕਿ ਉਹ ਨਿੱਕੀ ਕੁੜੀ ਹੀ ਹੁਣ ਉਸ ਦੇ ਜਿਉਣ ਦੀ ਵਜ੍ਹਾ ਸੀ। ਰੂਹੀ ਨੇ ਉੱਥੇ ਹੀ ਖੜ੍ਹੀ ਨੇ ਸੋਨੇ ਦੀਆਂ ਵਾਲੀਆਂ ਲਾਹ ਧੀ ਵੱਲੋਂ ਦਿੱਤੀਆਂ ਪਿੱਤਲ ਦੀਆਂ ਨਿੱਕੀਆਂ-ਨਿੱਕੀਆਂ ਵਾਲੀਆਂ ਪਾ ਲਈਆਂ ਤੇ ਅੰਦਰ ਜਾ ਕੇ ਸੁੱਤੇ ਪਏ ਆਪਦੇ ਪੁੱਤ ਦਾ ਮੱਥਾ ਚੁੰਮ ਲਿਆ। ਬਿਨਾਂ ਰੋਟੀ ਖਾਧੇ ਉਹ ਬਾਹਰ ਆ ਕੰਮ-ਕਾਰ 'ਚ ਰੁੱਝ ਗਈ। ਧੀ ਦੇਖ ਕੇ ਜਿੱਥੇ ਉਹਨੂੰ ਰੱਜ ਤਾਂ ਆਇਆ ਹੀ ਸੀ, ਉੱਥੇ ਹੀ ਅੰਦਰ ਧੀ ਲਈ ਹੇਰਵਾ ਜਿਹਾ ਜਾਗ ਗਿਆ ਸੀ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਰਾਹੀਂ ਆਪਣੀ ਰਾਏ ਜ਼ਰੂਰ ਦੇਣਾ ਤੇ ਕਹਾਣੀ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। ਇਸੇ ਤਰ੍ਹਾਂ ਹੀ ਅਸੀਂ ਤੁਹਾਡੇ ਲਈ ਨਵੀਆਂ-ਨਵੀਆਂ kahaniya ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ।